ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਕਿ ਸਾਨੂੰ Govt job ਦੀ ਤਿਆਰੀ ਕਿੰਨਾ ਟਾਈਮ ਕਰਨੀ ਚਾਹੀਦੀ ਹੈ, ਹੈ ਨਾ। ਇਹ ਮੈਂ ਸਿਰਫ ਆਪਣੇ ਵਿਊ ਦੇ ਨਾਲ, ਆਪਣੇ ਓਪੀਨੀਅਨ ਆਪਣਾ ਦੱਸੂੰਗੀ, ਬਾਕੀ ਤੁਸੀਂ ਖੁਦ ਬਹੁਤ ਸਮਝਦਾਰ ਹੋ। ਅਤੇ ਮੈਨੂੰ ਲੱਗਦਾ ਹੈ ਜਿੱਦਾਂ ਮੈਨੂੰ ਬਹੁਤ ਲੇਟ ਇਸ ਚੀਜ਼ ਦੀ ਸਮਝ ਆਈ ਆ ਕਿ ਹਾਂ ਕਿ ਸਾਨੂੰ ਕਦੋਂ ਤੱਕ ਮਤਲਬ ਆਪਣੀ ਸਟੱਡੀ ਜਿਹੜੀ ਕਰਨੀ ਚਾਹੀਦੀ ਸੀ ਵਧੀਆ ਤਰ੍ਹਾਂ ਨਾਲ। ਉਸੇ ਤਰ੍ਹਾਂ ਕੋਈ ਨਾ ਕੋਈ ਜ਼ਰੂਰ ਤੁਹਾਡੇ ਵਿੱਚੋਂ ਬਹੁਤ ਜਣਿਆਂ ਨੂੰ ਇਹ ਪਤਾ ਵੀ ਹੋਏਗਾ ਕਿ ਸਾਨੂੰ ਕਦੋਂ ਤੱਕ ਤਿਆਰੀ ਕਰਨੀ ਚਾਹੀਦੀ, ਅਤੇ ਬਹੁਤ ਜਣੇ ਮੇਰੇ ਵਾਂਗੂ ਥੋੜ੍ਹੇ ਅਣਜਾਣ ਵੀ ਹੋਊਗੇ, ਹੈ ਨਾ, ਜਿਹਨੂੰ ਕਿਸੇ ਨੇ ਨਹੀਂ ਗਾਈਡ ਕੀਤਾ ਹੋਊਗਾ ਕਿ ਹਾਂ ਤੂੰ ਕਿੱਦਾਂ ਕਿੱਦਾਂ ਕਦੋਂ ਤੱਕ ਸਟੱਡੀ ਕਰੋ, ਹੈ ਨਾ। ਸੋ ਨਾਲ ਨਾਲ ਮੇਰੀ ਬੇਟੀ ਦੀ ਵੀਡੀਓ ਚੱਲ ਰਹੀ ਆ, ਉਹਨਾਂ ਦੇ ਸਕੂਲ 'ਚ ਫੰਕਸ਼ਨ ਸੀ, ਮੈਂ ਉਹਨੂੰ ਤਿਆਰ ਕਰ ਰਹੀ ਸੀ। ਅਤੇ ਨਾਲ ਨਾਲ ਆਪਾਂ ਗੱਲ ਕਰਦੇ ਹਾਂ ਕਿ ਸਾਨੂੰ ਸਟੱਡੀ ਜਿਹੜੀ ਹੈ ਉਹ ਕਦੋਂ ਤੱਕ ਕਰਨੀ ਚਾਹੀਦੀ ਹੈ। ਦੇਖੋ, ਜਦੋਂ ਆਪਾਂ ਗ੍ਰੈਜੂਏਸ਼ਨ ਕਰ ਲੈਂਦੇ ਹਾਂ, ਹੈ ਨਾ, ਉਸ ਤੋਂ ਬਾਅਦ ਦੇਖੋ ਜੇ ਤਾਂ ਤੁਹਾਡਾ ਬਿਲਕੁਲ ਟਾਰਗੇਟ ਹੈ ਇਹੀ ਆ ਕਿ ਹਾਂ Govt job ਹੀ ਲੈਣੀ ਆ, ਤਾਂ ਬਿਲਕੁਲ ਜੀ ਜਾਨ ਤੋਂ ਸ਼ੁਰੂ ਕਰ ਦਿਉ ਸਟੱਡੀ ਕਰਨੀ। ਮੈਂ ਤਾਂ ਇਹ ਕਹਿੰਦੀ ਹਾਂ ਕਿ ਅਗਰ ਤੁਸੀਂ ਗ੍ਰੈਜੂਏਸ਼ਨ ਕਰ ਰਹੇ ਹੋ ਤਾਂ ਨਾਲ ਹੀ ਆਪਣੀ ਕੋਚਿੰਗ ਸਟਾਰਟ ਕਰ ਦਿਉ, ਜੋ ਵੀ ਤੁਹਾਡਾ ਅਗਾਂਹ ਜਿਹੜੀ ਵੀ ਜੋਬ ਲਈ ਤੁਸੀਂ ਜਾਣਾ ਆ, ਹੈ ਨਾ, ਲੈਣੀ ਚਾਹੁੰਦੇ ਆ, ਉਹਦੀ ਨਾਲ ਹੀ ਤਿੰਨ ਸਾਲ ਜਦੋਂ ਤੁਹਾਡੇ ਗ੍ਰੈਜੂਏਸ਼ਨ ਕਰਦੇ ਕਰਦੇ ਤੁਸੀਂ ਸਟੱਡੀ ਕਰੋਗੇ ਤਾਂ ਉਹ ਚੀਜ਼ ਮਤਲਬ ਬਹੁਤ ਚੰਗੀ ਤਰ੍ਹਾਂ ਤੁਹਾਡਾ ਨਾਲ ਨਾਲ ਤਿਆਰੀ ਵੀ ਹੋਈ ਜਾਊਗੀ ਅਤੇ ਨਾਲ ਨਾਲ ਤੁਹਾਡੀ ਜਿਹੜੀ ਆ ਉਹ ਸਟੱਡੀ ਵੀ ਚੱਲੀ ਜਾਏਗੀ। ਅਤੇ ਦੇਖੋ, ਜਦੋਂ ਤੁਸੀਂ ਫਿਰ ਗ੍ਰੈਜੂਏਸ਼ਨ ਕੰਪਲੀਟ ਕਰ ਲਓਗੇ ਅਤੇ ਉਸ ਤੋਂ ਬਾਅਦ ਜਦੋਂ ਵੀ ਐਗਜ਼ਾਮ ਦਓਗੇ ਤਾਂ ਮੈਨੂੰ ਤਾਂ ਮੈਂ ਤਾਂ ਕਹਿੰਦੀ ਡੈਡ ਸ਼ੋਰ ਆ ਕਿ ਤੁਸੀਂ ਜ਼ਰੂਰ ਆਪਣਾ ਐਗਜ਼ਾਮ ਜਿਹੜਾ ਕਲੀਅਰ ਕਰ ਲਓਗੇ, ਠੀਕ ਹੈ। ਅਗਰ ਤੁਹਾਨੂੰ ਫਿਰ ਵੀ ਲੱਗਦਾ ਆ ਕਿ ਹਾਂ ਉਸ ਤੋਂ ਬਾਅਦ ਨਹੀਂ ਹੋਇਆ ਕਲੀਅਰ, ਤਾਂ ਦੋ ਸਾਲ ਹੋਰ ਦਿਓ, ਠੀਕ ਹੈ, ਆਪਣੀ ਐਨ ਜੰਮ ਕੇ ਤਿਆਰੀ ਕਰੋ, ਠੀਕ ਹੈ। ਅਤੇ ਉਸ ਤੋਂ ਬਾਅਦ ਜ਼ਰੂਰ ਤੁਹਾਡਾ ਜਿਹੜਾ ਆ ਉਹ ਕਾਮਯਾਬ ਤੁਸੀਂ ਹੋਵੋਗੇ, ਤੁਹਾਡਾ ਪੇਪਰ ਕਲੀਅਰ ਹੋਊਗਾ ਅਤੇ ਤੁਸੀਂ ਜ਼ਰੂਰ ਇੱਕ ਵਧੀਆ ਜੋਬ 'ਤੇ ਲੱਗੋਗੇ, ਠੀਕ ਹੈ। ਅਤੇ ਬਾਕੀ ਆਪਣਾ ਟਾਈਮ ਵੇਸਟ ਨਾ ਕਰੋ। ਬਸ ਮੈਂ ਬਾਰ ਬਾਰ ਇੱਕ ਹੀ ਚੀਜ਼ 'ਤੇ ਜ਼ੋਰ ਦਿੰਦੀ ਹਾਂ ਕਿ ਜਿੰਨਾ ਵੀ ਹੋ ਸਕਦਾ ਆਪਣੇ ਟਾਈਮ ਨੂੰ ਯੂਟੀਲਾਈਜ਼ ਕਰੋ, ਸਾਰੀ ਉਮਰ ਪਈ ਆ, ਠੀਕ ਹੈ, ਇੰਜੋਏ ਕਰਨ ਦੇ ਲਈ। ਬਾਕੀ ਇਹ ਵੀ ਗੱਲ ਸੱਚ ਆ ਕਿ ਇੰਜੋਏ ਵੀ ਤੁਸੀਂ ਪੈਸੇ ਨਾਲ ਹੀ ਕਰ ਸਕਦੇ ਆ, ਹੈ ਨਾ। ਜੇ ਪੈਸਾ ਨਹੀਂ ਹੋਊਗਾ, ਜੋਬ ਨਹੀਂ ਹੋਊਗੀ ਤਾਂ ਕੁਛ ਨਹੀਂ ਇੰਜੋਏ ਬੰਦਾ ਕਰਦਾ ਹੈਗਾ, ਠੀਕ ਹੈ। ਉਹ ਜਿਹੜੀ ਲਾਈਫ ਆ, ਉਦੋਂ ਕੁ ਦਾ ਟਾਈਮ ਆ ਗ੍ਰੈਜੂਏਸ਼ਨ ਦਾ ਜਾਂ ਗ੍ਰੈਜੂਏਸ਼ਨ ਤੋਂ ਬਾਅਦ ਦਾ, ਉਸ ਟਾਈਮ 'ਤੇ ਅਗਰ ਤੁਸੀਂ ਮਤਲਬ ਪੜ੍ਹੋਗੇ, ਸਟੱਡੀ ਵਧੀਆ ਕਰੋਗੇ ਤਾਂ ਤੁਹਾਡਾ ਜਿਹੜਾ ਫਿਊਚਰ ਬਹੁਤ ਬਰਾਈਟ ਹੋਏਗਾ। ਅਗਰ ਤੁਸੀਂ ਉਸ ਟਾਈਮ 'ਤੇ ਮਿਹਨਤ ਨਹੀਂ ਕਰੋਗੇ, ਬਾਅਦ ਵਿੱਚ ਤੁਹਾਨੂੰ ਮਿਹਨਤ ਕਰਨ ਦਾ ਟਾਈਮ ਜਿਹੜਾ ਉਹ ਵੀ ਨਹੀਂ ਮਿਲੇਗਾ ਅਤੇ ਤੁਸੀਂ ਕਾਮਯਾਬ ਹੋਵੋਗੇ ਵੀ ਜਾਂ ਨਹੀਂ ਹੋਵੋਗੇ ਇਸ ਚੀਜ਼ ਦੀ ਕੋਈ ਸ਼ੋਰਟੀ ਵੀ ਨਹੀਂ ਹੁੰਦੀ, ਠੀਕ ਹੈ। ਜਿੰਨਾ ਵੀ ਹੋ ਸਕੇ ਆਪਣੀ ਵੱਧ ਤੋਂ ਵੱਧ ਸਟੱਡੀ ਕਰੋ, ਠੀਕ ਹੈ। ਉਸ ਤੋਂ ਬਾਅਦ ਜਦੋਂ ਤੁਸੀਂ ਕਾਮਯਾਬ ਹੋ ਗਏ, ਹੈ ਨਾ, ਫਿਰ ਜਿੰਨਾ ਮਰਜ਼ੀ ਇੰਜੋਏ ਕਰਿਓ, ਜਦੋਂ ਤੱਕ ਮਰਜ਼ੀ ਸੋਇਓ, ਜੋ ਜੋ ਮਰਜ਼ੀ ਆਪਣੀ ਮਨਪਸੰਦ ਦੀ ਚੀਜ਼ ਲਓ। ਅਤੇ ਜਦੋਂ ਪੈਸੇ ਨਹੀਂ ਹੁੰਦੇ ਨਾ, ਫਿਰ ਬੰਦਾ ਸੇਲ ਦੇ ਵਿੱਚੋਂ ਚੀਜ਼ ਵੀ ਨਹੀਂ ਲੈਣ ਲੱਗਾ ਸੌ ਵਾਰ ਸੋਚਦਾ ਆ, ਹੈ ਨਾ, ਕਿ ਹਾਂ ਹਾਏ ਸਾਡਾ ਇੰਨਾ ਕੁ ਦਾ ਵੀ ਜੇ ਅਸੀਂ ਲੈ ਲਿਆ ਤਾਂ ਕਿਤੇ ਸਾਡੇ ਪੈਸੇ ਜਿਹੜੇ ਆ ਉਹ ਘੱਟ ਨਾ ਜਾਣ, ਹੈ ਨਾ, ਜਾਂ ਇਹੀ ਪੈਸਿਆਂ ਦੀ ਅਸੀਂ ਹੋਰ ਕੋਈ ਚੀਜ਼ ਲੈ ਲਵਾਂਗੇ। ਸੋ ਇਸ ਤਰ੍ਹਾਂ ਚੀ ਹੁੰਦਾ ਆ ਲਾਈਫ ਦੇ ਵਿੱਚ, ਰਿਐਲਿਟੀ ਦੇ ਵਿੱਚ। ਸੋ ਆਪਣਾ ਪਹਿਲਾ ਪਹਿਲਾ ਟਾਈਮ ਬਿਲਕੁਲ ਵਧੀਆ ਇਮਾਨਦਾਰੀ ਦੇ ਨਾਲ ਜਿਹੜਾ ਪੜ੍ਹਨ ਦੇ ਵਿੱਚ ਦਿਓ, ਠੀਕ ਹੈ। ਜੇ ਅਗਰ ਤੁਸੀਂ ਕੋਈ ਬਿਜ਼ਨਸ ਸੈੱਟ ਕਰਨਾ ਚਾਹੁੰਦੇ, ਉਹ ਵੀ ਉਸੇ ਟਾਈਮ ਸ਼ੁਰੂ ਕਰ ਲਓ, ਠੀਕ ਹੈ। ਕਿਉਂਕਿ ਦੇਖੋ, ਟਾਈਮ ਜਿਹੜਾ ਆ ਲੱਗਦਾ ਆ ਕਿਸੇ ਵੀ ਕੰਮ ਨੂੰ ਸੈੱਟ ਕਰਨ 'ਚ। ਜੇ ਅਸੀਂ ਕਹਿੰਦੇ ਕਿ ਅੱਜ ਅਸੀਂ ਕੋਈ ਬਿਜ਼ਨਸ ਖੋਲ੍ਹ ਲੈਂਦੇ ਹਾਂ, ਹੈ ਨਾ, ਕਿ ਉਹ ਅੱਜ ਹੀ ਜਾਂ ਥੋੜ੍ਹੇ ਦਿਨਾਂ ਵਿੱਚ ਸੈੱਟ ਹੋ ਜਾਊਗਾ, ਤਾਂ ਇਸ ਤਰ੍ਹਾਂ ਵੀ ਨਹੀਂ ਹੁੰਦਾ। ਹਰੇਕ ਚੀਜ਼ ਨੂੰ ਜਿਹੜਾ ਵਧਣ ਫੁੱਲਣ ਲਈ ਟਾਈਮ ਚਾਹੀਦਾ ਹੁੰਦਾ ਆ। ਸੋ ਪਲੀਜ਼ ਆਪਣਾ ਜਿਹੜਾ ਆ ਧਿਆਨ ਆਪਣੇ ਫਿਊਚਰ ਵੱਲ ਜ਼ਰੂਰ ਲਗਾਓ, ਫਿਊਚਰ ਬਣਾਉਣ ਵਿੱਚ, ਠੀਕ ਹੈ। ਨਹੀਂ ਤਾਂ ਬਾਅਦ ਵਿੱਚ ਬਹੁਤ ਪਛਤਾਵਾ ਹੁੰਦਾ ਆ ਅਤੇ ਉਹ ਟਾਈਮ ਜਿਹੜਾ ਆ, ਉਨਾ ਟਾਈਮ ਸਾਨੂੰ ਮਿਲਦਾ ਵੀ ਨਹੀਂ ਫਿਰ ਫਿਊਚਰ ਬਣਾਉਣ ਲਈ, ਅਤੇ ਬਾਅਦ ਵਿੱਚ ਸਿਰਫ ਪਛਤਾਵਾ ਪੱਲੇ ਰਹਿ ਜਾਂਦਾ ਆ। ਸੋ ਇਸ ਕਰਕੇ ਆਪਣੀ ਫਿਊਚਰ ਬਣਾਉਣ ਵੱਲ ਧਿਆਨ ਦਿਓ, ਠੀਕ ਹੈ। ਜੇ ਤੁਸੀਂ ਮਤਲਬ ਸਟੱਡੀ ਉਸ ਟਾਈਮ 'ਤੇ ਕਰ ਰਹੇ ਆ, ਗ੍ਰੈਜੂਏਸ਼ਨ ਟਾਈਮ 'ਤੇ, ਹੈ ਨਾ, ਅਤੇ ਉਸ ਟਾਈਮ 'ਤੇ ਤੁਹਾਡੇ ਮੇਨ ਮੇਨ ਸਟੱਡੀ ਹੋ ਚੁੱਕੀ ਹੋਊਗੀ, ਹੈ ਨਾ, ਜਦੋਂ ਤੁਸੀਂ ਗ੍ਰੈਜੂਏਸ਼ਨ ਨੂੰ ਤਿੰਨ ਸਾਲ ਦਓਗੇ, ਨਾਲ ਨਾਲ ਆਪਣੀ ਕੋਚਿੰਗ ਵਗੈਰਾ ਕਰੋਗੇ, ਹੈ ਨਾ। ਇਹ ਨਾ ਬਿਲਕੁਲ ਵੀ ਸੋਚੋ ਕਿ ਹਾਂ, ਸਾਡੇ ਪੇਰੈਂਟਸ ਸਟੱਡੀ 'ਤੇ ਵੀ ਪੈਸਾ ਲਗਾ ਰਹੇ ਆ, ਹੁਣ ਉਹ ਕੋਚਿੰਗ 'ਤੇ ਵੀ ਪੈਸਾ ਲਗਾ ਲਗਾਉਗੇ। ਨੋ, ਇਹ ਚੀਜ਼ ਮੈਂ ਬਹੁਤ ਵੱਡੀ ਗਲਤੀ ਕੀਤੀ ਆ। ਮੈਂ ਇਹ ਕੰਜੂਸਪੁਣਾ ਜਿਹਾ ਬਹੁਤ ਰੱਖਿਆ ਕਿ ਹਾਂ ਨਹੀਂ, ਉਹ ਇੰਨਾ ਮਤਲਬ ਖਰਚ ਉੱਤੇ ਵੀ ਕਰ ਰਹੇ ਆ ਤਾਂ ਇੱਧਰ ਵੀ ਦਊਗੇ। ਬਟ ਨੋ ਯਾਰ, ਤੁਸੀਂ ਉਸ ਟਾਈਮ ਦੇ ਬਦਲੇ 'ਚ ਪੈਸਾ ਕੁਛ ਵੀ ਨਹੀਂ ਹੈਗਾ, ਠੀਕ ਹੈ। ਉਹ ਟਾਈਮ ਜਿਹੜਾ ਆ, ਉਹ ਜਦ ਉਹ ਟਾਈਮ 'ਤੇ ਜੇ ਤੁਸੀਂ ਕਾਮਯਾਬ ਹੋ ਜਾਂਦੇ ਆ ਪੜ੍ਹ ਕੇ, ਤਾਂ ਕੀ ਉਹ ਪੈਸੇ ਦੀ ਕੁਛ ਵੈਲਿਊ ਨਹੀਂ ਹੋਊਗੀ, ਠੀਕ ਹੈ। ਤੁਹਾਡੇ ਟਾਈਮ ਦੀ ਵੈਲਿਊ ਆ। ਤੁਸੀਂ ਟਾਈਮ ਜਦੋਂ ਆਪਣੀ ਬਸ ਟਾਈਮ ਨੂੰ ਵਧੀਆ ਜਗ੍ਹਾ 'ਤੇ ਯੂਟੀਲਾਈਜ਼ ਕਰੋ, ਠੀਕ ਹੈ, ਕੁਛ ਸਿੱਖਣ ਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਨਹੀਂ ਤਾਂ ਕੋਈ, ਜੇ ਤੁਸੀਂ ਸੀਰੀਅਸਲੀ ਨਹੀਂ ਪੜ੍ਹਨਾ ਤਾਂ ਕੋਈ ਲੋੜ ਹੀ ਨਹੀਂ ਆ ਪੜ੍ਹਨ ਦੀ, ਠੀਕ ਹੈ। ਕੁਛ ਹੋਰ ਕਰ ਲਓ ਜਿਸ ਚੀਜ਼ ਵਿੱਚ ਤੁਹਾਨੂੰ ਇੰਟਰਸਟ ਆ, ਅਤੇ ਟਾਈਮ ਵੇਸਟ ਬਿਲਕੁਲ ਨਾ ਕਰੋ। ਬਸ ਆਪਣੀ ਇਹ ਟਾਈਮ ਨਹੀਂ, ਤੁਹਾਡੀ ਲਾਈਫ ਬਰਬਾਦ ਹੋ ਰਹੀ ਹੁੰਦੀ ਹੈ, ਠੀਕ ਹੈ। ਅਤੇ ਆਪਣੀ ਲਾਈਫ, ਆਪਣੇ ਫਿਊਚਰ ਤੋਂ ਇਲਾਵਾ ਹੋਰ ਕਿਸੇ ਚੀਜ਼ ਨੂੰ ਇੰਪੋਰਟੈਂਸ ਨਾ ਦਿਓ, ਠੀਕ ਹੈ। ਜੇ ਤੁਸੀਂ ਕਹੋਗੇ ਕਿ ਹਾਂ, ਅੱਜ ਕੋਈ ਗੱਲ ਨਹੀਂ, ਮੈਂ ਆਪਣੀ ਫਿਊਚਰ ਬਾਅਦ ਵਿੱਚ ਦੇਖ ਲਵਾਂਗੀ, ਮੈਂ ਕਿਸੇ ਹੋਰ ਰਿਲੇਸ਼ਨਸ਼ਿਪ ਆਪਣੇ ਨੂੰ ਦੇਖ ਲਵਾਂ ਨਾ, ਰਿਲੇਸ਼ਨ ਨੂੰ ਦੇਖ ਲਵਾਂ, ਉਹ ਮੇਰੇ ਲਈ ਜ਼ਿਆਦਾ ਇੰਪੋਰਟੈਂਟ ਆ, ਤਾਂ ਨੋ, ਕੋਈ ਰਿਲੇਸ਼ਨ, ਕੋਈ ਹਸਬੈਂਡ ਤੱਕ ਕੋਈ ਕੰਮ ਨਹੀਂ ਆਉਂਦਾ ਬਾਅਦ ਵਿੱਚ, ਠੀਕ ਆ। ਅਗਰ ਕੁਛ ਕੰਮ ਆਉਂਦਾ ਆ ਤਾਂ ਜੇ ਤੁਸੀਂ ਸਟੱਡੀ ਕਰਕੇ ਸੈੱਟ ਹੋਏ ਹੋਵੋਗੇ, ਠੀਕ ਹੈ, ਤੁਹਾਡੇ ਕੋਲ ਪੈਸਾ ਹੋਊਗਾ ਅਤੇ ਤਾਂ ਸਭ ਕੁਛ ਠੀਕ ਹੋਊਗਾ, ਨਹੀਂ ਤਾਂ ਤੁਹਾਡੇ ਰਿਲੇਸ਼ਨ ਵੀ ਅੱਛੇ ਨਹੀਂ ਚੱਲਣਗੇ, ਠੀਕ ਹੈ। ਸਭ ਕੁਛ ਅੱਜ ਕੱਲ੍ਹ ਮੈਂ ਤਾਂ ਕਹਿੰਦੀ ਹਾਂ ਕਿ ਪੈਸੇ ਨਾਲ ਹੀ ਚੱਲ ਰਿਹਾ ਹੈ ਸਭ ਕੁਛ। ਪੈਸਾ ਨਹੀਂ ਹੈਗਾ ਤਾਂ ਕੁਛ ਵੀ ਨਹੀਂ ਹੈਗਾ ਵਧੀਆ। ਜੇ ਪੈਸਾ ਹੈ ਤਾਂ ਤੁਹਾਡੇ ਰਿਲੇਸ਼ਨ ਵੀ ਵਧੀਆ ਹੋਣਗੇ, ਤੁਹਾਡੇ ਰਿਲੇਟਿਵ ਵੀ ਵਧੀਆ ਹੋਣਗੇ, ਠੀਕ ਹੈ।
ਮਤਲਬ ਹਰ ਚੀਜ਼ ਇੱਕ ਸਭ ਕੁਛ ਵਧੀਆ ਹੋਊਗਾ। ਅਤੇ ਜੇ ਤੁਸੀਂ ਤੁਹਾਡੇ ਕੋਲ ਪੈਸਾ ਹੈ ਨਹੀਂ, ਤੁਹਾਡੇ ਕੋਲ ਜੋਬ ਹੈ ਨਹੀਂ, ਤਾਂ ਕੁਛ ਵੀ ਨਹੀਂ ਵਧੀਆ ਚੱਲਦਾ।